ਅੱਛਾ, ਅੱਜ ਕਿਸਾਨ ਮੇਲੇ ਤੇ ਆਏ ਹੋ, ਬੀਜ ਵਗੈਰਾ ਜਿਹੜੇ ਲੈ ਕੇ ਜਾਣੇ ਕਣਕ ਦੇ ਜਾਂ ਲੈ ਲਏ ਜੀ?
ਹਾਂਜੀ ਹਾਂਜੀ, ਲੈਣੇ ਆ ਜੀ, ਅਜੇ ਦੇਖ ਰਹੇ ਆ।
ਦੇਖ ਰਹੇ ਹੋ।
ਹਾਂਜੀ,
ਕਿਆ ਮਿਲੇ ਹੋ ਜੀ ਪੀਏਯੂ ਦੇ ਜਿਹੜੇ ਐਕਸਪਰਟ ਨੇ, ਕਿਹੜੀ ਕਿਹੜੀ ਵੈਰਾਈਟੀ ਉਹਨਾਂ ਨੇ ਦੱਸੀ ਹੈ ਜਾਂ ਕੋਈ ਖਾਸ ਵੈਰਾਈਟੀ ਜਿਹੜੀ ਤੁਹਾਡੇ ਮਨ 'ਚ ਆ, ਕਿਹੜੀ ਲੈ ਕੇ ਜਾਂਦੇ ਹੋ?
ਖਾਸ ਜਿਵੇਂ ਜੀ 832 ਆ, ਇਹ ਪਰ ਲਾਈ ਸੀ, ਇਹਦਾ 65 ਮਣ ਝਾੜ ਨਿਕਲਿਆ ਜੀ।
ਹਾਂਜੀ। ਹਾਂਜੀ।
ਇਹ ਐਤਕੀ ਨਵਾਂ ਵੀ ਲੈ ਕੇ ਦੁਬਾਰੇ ਫਿਰ ਇਹੀ ਲਾਉਣ ਦੀ ਤਮੰਨਾ।
ਹਾਂਜੀ। ਕਿੰਨਾ ਕੁ ਪਾਣੀ ਲੈਂਦੀ, ਕਿੰਨਾ ਕੁ ਸਮਾਂ ਲੈਂਦੀ, ਜਿਸ ਤਰ੍ਹਾਂ ਹੁਣ ਨਵੀਆਂ ਵੈਰਾਈਟੀਆਂ ਜਿਹੜੀਆਂ ਪੀਏਯੂ ਵੱਲੋਂ ਜਿਹੜੀਆਂ ਸਿਫਾਰਿਸ਼ ਕੀਤੀਆਂ ਜਾ ਰਹੀਆਂ ਨੇ?
ਇਹ ਜੀ ਜਿਵੇਂ ਪਹਿਲਾਂ ਵਾਲੇ ਪੁਰਾਣੇ ਵੀ ਸੀ, ਉਵੇਂ ਥੋੜੇ ਟਾਈਮ 'ਚ ਹੀ ਵਧੀਆ ਝਾੜ ਦਿੰਦੀ ਆ ਤੇ ਮੌਸਮ ਮੁਤਾਬਕ ਜਿਵੇਂ ਗਰਮੀ ਵੀ ਪੈ ਜੇ ਫਿਰ ਵੀ ਇਹ ਵਧੀਆ ਝਾੜ ਦਿੰਦੀ ਹੈ ਕਣਕ 832।
ਇਹ ਵੀ ਵਧੀਆ ਝਾੜ ਦਿੰਦੀ ਹੈ। ਜਿਵੇਂ ਇਸ ਵਾਰੀ ਜਿਹੜੇ ਮੀਂਹ ਮੂੰਹ ਬਹੁਤ ਪਏ ਨੇ, ਹੜ੍ਹ ਵਗੈਰਾ ਆਏ ਨੇ, ਤੁਹਾਡੇ ਇਲਾਕੇ ਦੇ ਵਿੱਚ ਕੋਈ ਫਸਲ ਪ੍ਰਭਾਵਿਤ ਹੈ?
ਨਹੀਂ ਜੀ, ਫਸਲ ਤਾਂ ਜਿਵੇਂ ਐਤਕੀ ਝੋਨੇ ਨੂੰ ਜਿਹੜੀ ਉਹ ਡੋਡੀ ਜੀ ਪੈ ਗਈ, ਉਹਦੇ ਨਾਲ ਝਾੜ ਬਹੁਤ ਜਿਵੇਂ 5-7 ਗੱਟੇ ਘਟਣਗੇ।
872 ਨਵੀਂ ਵੈਰਾਈਟੀ ਆਈ ਹੈ ਜੀ, ਉਹਦੇ ਬਾਰੇ ਜਾਣਕਾਰੀ ਲਈ ਹੈ, ਲਾਉਂਗੇ ਇਸ ਵਾਰ ਐਤਕੀ ਜਾਂ ਫਿਰ ਪੁਰਾਣੀ ਲਾਉਂਗੇ?
ਨਹੀਂ ਜੀ, ਐਤਕੀ ਨਵਾਂ ਵੀ ਲੈ ਕੇ ਲਾਵਾਂਗੇ 832 ਦਾ।
ਟਰਾਈ ਕਰੋਗੇ?
ਪੁਰਾਣਾ ਵੀ ਰੱਖਿਆ ਹੋਇਆ ਵੈਸੇ, ਅੱਧਾ ਉਹ ਲਾਵਾਂਗੇ, ਅੱਧਾ ਨਵਾਂ ਲਾਵਾਂਗੇ।
ਸਰ, ਕਿਸਾਨ ਮੇਲੇ ਦੀ ਸ਼ੁਰੂਆਤ ਹੋਈ ਹੈ, ਕੀ ਕੁਝ ਕਿਸਾਨਾਂ ਲਈ ਨਵਾਂ, ਕਿਹੜੀਆਂ ਕਿਹੜੀਆਂ ਵੈਰਾਈਟੀਆਂ ਜਿਹੜੀਆਂ ਨੇ ਇਸ ਵਾਰ ਕਿਸਾਨਾਂ ਲਈ ਜਿਹੜੀਆਂ ਖਾਸ?
ਬਿਲਕੁਲ ਜੀ। ਆਪਣੇ ਕਣਕ ਦੇ ਵਿੱਚ ਜੀ ਇਸ ਵਾਰ ਪਹਿਲੀ ਵਾਰ ਆਪਾਂ PW 872 ਦੀ ਸਿਫਾਰਿਸ਼ ਕੀਤੀ ਹੈ ਪੰਜਾਬ ਦੇ ਲਈ ਜੀ, ਜਿਹਦਾ ਔਸਤਨ ਝਾੜ 24.5 ਕੁਇੰਟਲ ਪ੍ਰਤੀ ਏਕੜ ਆ। ਇਸ ਤੋਂ ਪਹਿਲਾਂ ਆਪਣੀ 826 ਚੱਲ ਰਹੀ ਹੈ ਜੀ, ਉਹਦਾ ਬਹੁਤ punjab ਦੇ ਅੰਡਰ ਅਪਰੋਕਸੀਮੇਟ 40% ਦੇ ਏਰੀਆ ਹੈਗਾ ਆ, ਉਹਦੀ 24 ਕੁਇੰਟਲ ਸੀਗਾ ਔਸਤਨ ਝਾੜ, ਉਹਦਾ ਨਾਲੋਂ ਅੱਧਾ ਕੁਇੰਟਲ ਵੱਧ ਹੈ ਜੀ ਉਹਦਾ ਔਸਤਨ ਝਾੜ। ਤੇ ਪੱਕਣ ਦਾ ਸਮਾਂ ਇਹਦਾ ਸਰ 4 ਕੁ ਦਿਨਾਂ ਨਾਲ ਵੱਧ ਲੈਂਦੀ ਆ। ਇਹ ਦਰਮਿਆਨੇ ਕੱਦ ਦੀ ਵੈਰਾਈਟੀ ਆ, ਕਾਫੀ ਕਾਮਯਾਬ ਵੈਰਾਈਟੀ ਆ, ਟਰਾਇਲਾਂ ਦੇ ਵਿੱਚ ਇੱਕ ਵੈਰਾਈਟੀ ਅੱਵਲ ਰਹੀ ਆ।
ਅੱਜ ਜਿਸ ਤਰ੍ਹਾਂ ਕਿਹਾ ਜਾਂਦਾ ਸੀ ਪਿਛਲੇ ਕਈ ਵੈਰਾਈਟੀਆਂ ਦੇ ਵਿੱਚ ਕਿਸੇ 'ਚ ਫਾਈਬਰ, ਕਿਸੇ 'ਚ ਪ੍ਰੋਟੀਨ ਦੀ ਮਾਤਰਾ ਜਿਹੜੀ ਘੱਟ।
ਨਹੀਂ, ਇਹ ਨਾਰਮਲ ਸੈਗਮੈਂਟ ਦੀ ਵੈਰਾਈਟੀ ਹੈ, ਉਹ ਕੁਆਲਿਟੀ ਸੈਗਮੈਂਟ ਆਪਣਾ ਅਲੱਗ ਆ। ਉਹਦੇ ਵਿੱਚ ਆਪਣੀ ਪਹਿਲਾਂ ਜਿਵੇਂ PW 1 ਚਪਾਤੀ, PW zinc 2 ਵੈਰਾਈਟੀਆਂ ਪਹਿਲਾਂ ਹੀ ਆਪਾਂ ਦਿੱਤੀਆਂ ਨੇ, ਉਹ ਚੱਲ ਰਹੀਆਂ ਨੇ ਜੀ।
ਅੱਛਾ ਸਰ, ਇਹਦਾ ਜਿਹੜਾ ਬੀਜ ਅਵੇਲੇਬਲ ਹੋ ਗਿਆ ਅੱਜ?
ਵੀ ਅਵੇਲੇਬਲ ਆ ਜੀ, ਅੱਜ ਦੇ ਮੇਲੇ ਤੇ ਮਿਲ ਰਿਹਾ ਜੀ, 40 ਕਿਲੋ ਤੇ 20 ਕਿਲੋ ਦੀ ਪੈਕਿੰਗ ਮਿਲ ਰਹੀ ਆ ਕਿਸਾਨ ਵੀਰਾਂ ਨੂੰ।
ਤੇ ਕਿੰਨੇ ਕੁ ਕਿਸਾਨ ਆ ਰਹੇ ਆ ਪੁੱਛਣ ਲਈ, ਕਿੰਨੀ ਕੁ ਕੁਆਰੀ ਆ ਰਹੀ ਹੈ ਇਹਦੇ ਬਾਰੇ?
ਨਹੀਂ ਸਰ, ਪਹਿਲਾਂ ਵੀ ਜਿਹੜੇ ਮੇਲੇ ਗਏ ਆ, ਇਹਦੀ ਡਿਮਾਂਡ ਕੁਐਰੀ ਬਹੁਤ ਆ ਰਹੀ ਹੈ ਜੀ ਤੇ ਚੰਗਾ ਰਿਸਪੌਂਸ ਆ, ਕਿਉਂਕਿ ਟਰਾਇਲਾਂ ਦੇ ਵਿੱਚ ਵੀ ਚੰਗਾ ਹੈ। 2022 ਦੇ ਵਿੱਚ ਆਪਣੀ ਪਹਿਲਾਂ ਕੌਮੀ ਪੱਧਰ ਤੇ ਸਿਫਾਰਿਸ਼ ਹੋ ਚੁੱਕੀ ਹੈ ਜੀ। ਉੱਥੇ ਇੱਕ ਟਰਾਇਲ ਚੱਲਦੇ ਸੀ, ਇਹਦੇ ਵਿੱਚ ਆਪਾਂ ਵੱਧ ਖਾਦ ਪਾਉਂਦੇ ਆ ਜੀ ਤੇ ਥੋੜ੍ਹੀ ਸਪਰੇਅ ਲੈਂਦੇ ਆ ਗਰੋਥ ਰੈਗੂਲੇਟਰਸ ਦੀ, ਉਹਨਾਂ ਵਿੱਚ ਵੀ ਅੱਵਲ ਸੀਗੇ। ਪਰ punjab ਦੇ ਲਈ ਆਪਾਂ ਇਹਨਾਂ ਨੂੰ ਜੀ ਨਾਰਮਲ ਸਸਟੇਨੇਬਲ ਐਗਰੀਕਲਚਰ ਲਈ ਆਪਾਂ punjab ਦੇ ਕਿਸਾਨ ਵੀਰ ਨੂੰ ਨਹੀਂ ਕਹਿੰਦੇ ਵੀ ਵੱਧ ਖਾਦ ਪਾਓ, ਜਦੋਂ ਆਪਣਾ ਨਾਰਮਲ ਖਾਦ ਪਾਣੀ ਨਾਲ ਸਪਰੇਆਂ ਨਾਲ ਹੀ ਵਧੀਆ ਝਾੜ ਮਿਲ ਰਿਹਾ। ਇਹਨੂੰ ਅਸੀਂ 2-3 ਸਾਲ ਟੈਸਟ ਕੀਤਾ ਨਾਰਮਲ ਖਾਦ ਦੇ ਉੱਤੇ ਤੇ ਵਧੀਆ ਰਿਸਪੌਂਸ ਉੱਥੇ ਵੀ ਆਇਆ ਤੇ ਉੱਥੇ ਵੀ ਇਹ ਉੱਤੇ ਆ ਰਹੀ ਹੈ ਜੀ ਝਾੜ ਦੇ।
ਤੇ ਆਮ ਕਣਕ ਨਾਲੋਂ ਝਾੜ 'ਚ ਕਿੰਨਾ
ਜਿਹੜੀ ਆਪਣੀ ਪਹਿਲਾਂ 826 ਆ ਜੀ, ਔਸਤਨ ਝਾੜ ਦੇ ਵਿੱਚ ਅੱਧਾ ਕੁਇੰਟਲ ਫਰਕ ਹੈਗਾ ਜੀ। ਵਾਧਾ ਵਾਧਾ ਜੀ, ਵਾਧਾ ਜੀ, ਵਾਧਾ ਹੈ, 24.5 ਕੁਇੰਟਲ ਆ ਜੀ। ਪਾਣੀ, ਖਾਦ, ਪਾਣੀ, ਸਪਰੇਅ ਸਾਰੀ ਨਾਰਮਲ ਜਿਹੜੀ ਆਪਣੀ ਪਹਿਲਾਂ ਸਿਫਾਰਿਸ਼ ਆ ਜੀ ਉਹੀ ਆ, ਵੱਧ ਨਹੀਂ ਕਰ ਰਹੇ।
ਜਿਸ ਤਰ੍ਹਾਂ ਹੜ੍ਹਾਂ ਦੀ ਮਾਰ ਪਈ ਆ ਕਈ ਇਲਾਕਿਆਂ ਦੇ ਵਿੱਚ ਤੇ ਮਿੱਟੀ ਦਾ ਬਦਲ ਵੀ ਹੋਇਆ ਵਾ, ਕੀ ਲੱਗਦਾ ਕਿ ਕਿਹੜੀ ਫਸਲ ਦੀ ਜਿਹੜੀ ਹੈ ਇਸ ਵਾਰੀ ਸਿਫਾਰਿਸ਼ ਜਾਂ ਫਿਰ?
ਇਹ ਤਾਂ ਜੀ ਇਦਾਂ ਜੀ, ਹੁਣ ਉੱਥੇ ਕਿੰਨਾ ਕੁ ਸਮਾਂ ਲੱਗਦਾ ਮਿੱਟੀ ਨੂੰ ਦੁਬਾਰਾ ਸਹੀ ਕਰ ਲਈ ਜੀ। ਜਿੱਥੇ ਜ਼ਿਆਦਾ ਸਿਲਟ ਜਮ੍ਹਾਂ ਹੋ ਗਈ ਹੈ, ਉੱਥੇ ਥੋੜ੍ਹੀ ਜਿਹੀ ਫਸਲ ਦੇ ਉੱਤੇ ਜ਼ਰੂਰ ਇਫੈਕਟ ਆਊਗਾ ਜੀ, ਕਿਉਂਕਿ ਉਪਜਾਊ ਸ਼ਕਤੀ ਵੀ ਘਟਦੀ ਹੈ, ਕਿਉਂਕਿ ਹੋਰ ਮਿੱਟੀ ਵਿੱਚ ਰਲ ਗਈ ਹੈ ਤਾਂ ਉਹਨੂੰ ਥੋੜ੍ਹਾ ਟਾਈਮ ਲੱਗੂਗਾ। ਤਾਂ ਉਹ ਜਿਵੇਂ ਵੀ ਦੇਖਿਆ ਜਾਊਗਾ, ਅਥਾਰਟੀਜ਼ ਵੱਲੋਂ ਕੁਝ ਆਪਣੇ ਸਰਕਾਰ ਵੱਲੋਂ ਵੀ ਐਲਾਨ ਹੋਏ ਨੇ, ਉਸ ਤਰੀਕੇ ਨਾਲ ਉਹਨਾਂ ਨੂੰ ਬੀਜ ਦਿੱਤੇ ਜਾਣਗੇ ਜਿਵੇਂ ਸਰਕਾਰ।
ਵੀ ਅੱਜ ਕਿਹੜਾ ਬੀਜ ਲਾਂਚ ਕੀਤਾ ਗਿਆ ਹੈ, ਕੀ ਖਾਸੀਅਤ ਹੈ?
ਮੈਂ ਸਭ ਤੋਂ ਪਹਿਲਾਂ ਤਾਂ ਜਿਹੜੇ ਆਪਣੇ punjab, ਹਰਿਆਣਾ ਤੇ ਯੂਪੀ ਜਾਂ ਭਾਰਤ ਦੇ ਵੱਖ ਵੱਖ ਹਿੱਸਿਆਂ ਤੋਂ ਜ਼ਿਮੀਂਦਾਰ ਮੇਲਾ ਦੇਖਣ ਆਏ, ਉਹਨਾਂ ਨੂੰ ਜੀ ਆਇਆਂ ਕਹਿੰਦਾ ਜੀ। ਬਾਕੀ ਇਸ ਸਾਲ ਅਸੀਂ punjab ਐਗਰੀਕਲਚਰ ਯੂਨੀਵਰਸਿਟੀ ਦੀ ਵੈਰਾਈਟੀ ਹੈ ਜੀ PBW 872, ਉਹ ਲਾਂਚ ਕੀਤੀ ਹੈ PAU ਨੇ। ਮਿਲ ਕੇ ਜਿਹੜੀਆਂ ਹੁਣ ਤੱਕ ਜਿੰਨੀਆਂ ਵੀ ਵੈਰਾਈਟੀਆਂ ਆਈਆਂ, ਉਹਨਾਂ ਸਭ ਨਾਲੋਂ ਵੱਧ ਝਾੜ ਹੈ ਜੀ।
ਕੀ ਖਾਸੀਅਤ ਹੈਗੀ ਹੈ ਜਿਹੜੀਆਂ ਪਹਿਲੀਆਂ ਉਹਨਾਂ ਨੂੰ ਬਿਮਾਰੀ ਤੋਂ ਕਿਸ ਤਰ੍ਹਾਂ ਰਾਹਤ ਮਿਲੀ?
ਸਰ ਜੀ, ਕੋਈ ਵੀ ਯੂਨੀਵਰਸਿਟੀ ਕੋਈ ਵੀ ਵੈਰਾਈਟੀ ਨਵੀਂ ਕਰਦੀ ਹੈ ਨਾ, ਉਹਦੇ ਜਿਹੜੀ ਪਿਛਲੀਆਂ ਵੈਰਾਈਟੀਆਂ ਹੁੰਦੀਆਂ ਉਹਦੇ ਵਿੱਚ ਕੁਝ ਪਲੱਸ ਮਤਲਬ ਕਿ ਜੈਨੇਟਿਕ ਵੈਰਾਈਟੀ ਕਰਕੇ ਉਹਨੂੰ ਪਿਓਰ ਕਰਕੇ ਜ਼ਿਆਦਾ ਝਾੜ ਵਾਲੀ ਵੈਰਾਈਟੀ ਕਰਦੇ ਆ।
ਤੇ ਕਿਸ ਤਰ੍ਹਾਂ ਨਾਲ ਲੱਗ ਰਿਹਾ ਜਿਸ ਤਰ੍ਹਾਂ punjab ਕਈ ਹਿੱਸੇ ਹੜ੍ਹਾਂ ਦੀ ਲਪੇਟ 'ਚ ਨੇ, ਕਿਸਾਨ ਨਾਲ ਕਿੰਨਾ ਸੁਧਾਰ ਆ
ਹੈ ਜੀ ਰੁਝਾਨ ਤਾਂ ਜਿਹੜੇ ਜ਼ਿਮੀਂਦਾਰਾਂ ਦਾ ਵਿਚਾਰਿਆਂ ਦਾ ਨੁਕਸਾਨ ਹੋਇਆ ਉਹ ਤਾਂ ਬਹੁਤ ਜ਼ਿਆਦਾ ਹੋਇਆ ਜੀ, ਉਹਨਾਂ ਦਾ ਨੁਕਸਾਨ ਹੈਗਾ ਹੀ ਆ, ਪਰ ਜਿਨ੍ਹਾਂ ਦਾ ਜਿਹੜੇ ਠੀਕ ਹੈ, ਜਿਨ੍ਹਾਂ ਦੀਆਂ ਫਸਲਾਂ ਝੋਨੇ ਵਧੀਆ ਖੜੇ ਆ, ਉਮੀਦ ਆ ਵੀ ਵਧੀਆ ਝੋਨੇ ਦੀ ਭਰਪੂਰ ਫਸਲ ਹੋਊਗੀ ਜੀ।
ਅੱਜ ਕਿੰਨਾ ਕੁ ਕਰੇਜ਼ ਹੈਗਾ ਲੈਣ ਲਈ?
ਅੱਜ ਕਾਫੀ ਹੈ ਜੀ, 872 ਦੀ ਕਾਫੀ ਮਤਲਬ ਕਿ ਹੈ ਜੀ।
ਹੋਰ ਕੀ ਕੀ ਬ੍ਰਾਂਡ ਦੀ ਸੋਚ ਸਟੋਰ ਵੱਲੋਂ ਇਸ ਵਾਰ ਜਿਹੜਾ ਸੀਜ਼ਨ ਲਈ
ਹੋਰ ਸਰ ਜੀ, ਸਾਡੇ ਕੋਲ ਇੱਕ ਦਿੱਲੀ ਯੂਨੀਵਰਸਿਟੀ ਦੀ ਵੈਰਾਈਟੀ ਹੈ HD 3386, ਉਹ ਵੀ ਬਹੁਤ ਚੰਗੀ ਵੈਰਾਈਟੀ ਹੈ, ਉਹ ਵੀ ਆਮ ਵੈਰਾਈਟੀਆਂ ਨਾਲੋਂ ਵੱਧ ਝਾੜ ਦਿੰਦੀ ਹੈ। ਇੱਕ ਸਾਡੀ ਆਪਣੀ ਰਿਸਰਚ ਵੈਰਾਈਟੀ ਹੈ ਜੀ ਸੁਪਰ 36 BR super BR 36, ਉਹ ਤਾਂ ਮਤਲਬ ਕਿ ਸਾਰਿਆਂ ਨਾਲੋਂ ਟੌਪ ਤੇ ਵੈਰਾਈਟੀ ਹੈ, ਜਿੰਨਾ ਮਤਲਬ ਕਿ ਤਕਰੀਬਨ ਝੋਨੇ ਨਾਲ ਝਾੜ ਤੱਕ ਵੀ ਨਿਕਲਦਾ।
ਕਿੰਨਾ ਝਾੜ ਹੈਗਾ ਜੀ 872 ਦਾ?
872 ਦਾ ਮੰਨ ਕੇ ਚੱਲੋ ਵੀ 28 ਤੋਂ ਲੈ ਕੇ 30 ਕੁਇੰਟਲ ਦੇ ਵਿੱਚ ਵਿੱਚ, ਮਤਲਬ ਕਿ 26 ਤੋਂ ਲੈ ਕੇ, ਬਾਕੀ ਦੇਖੋ ਜੀ ਝਾੜ ਜਿਹੜਾ ਹੁੰਦਾ ਉਹ ਜ਼ਮੀਨ ਤੇ ਤੇ ਮੌਸਮ ਤੇ ਬਹੁਤ ਡਿਪੈਂਡ ਕਰਦਾ। ਜਿੰਨਾ ਮਤਲਬ ਕਿ ਜੇ ਮੌਸਮ ਤੇ ਜ਼ਮੀਨ ਸਹੀ ਹੈ ਜੇ ਤਾਂ ਝਾੜ ਨੈਚੁਰਲੀ ਵੱਧਦਾ ਹੀ ਵੱਧਦਾ ਹੈ।
ਤੁਹਾਡੇ ਕੋਲ ਬੀਜ ਅਵੇਲੇਬਲ ਹੈਗਾ?
ਹਾਂਜੀ, ਬਿਲਕੁਲ ਅਵੇਲੇਬਲ ਹੈ ਜੀ ਔਰ ਪੂਰੇ ਐਨ ਕੰਟਰੋਲ ਰੇਟ ਤੇ ਹੈ ਜੀ। ਮਤਲਬ ਕਿ ਜਿੰਨੇ ਵੀ ਮੇਰੇ ਖਿਆਲ ਮਾਰਕੀਟ 'ਚ ਸਾਰਿਆਂ ਨਾਲੋਂ ਘੱਟ ਰੇਟ ਆ ਆਪਣਾ ਝੋਨੇ। ਮੈਂ ਤਾਂ ਇਹੀ ਅਪੀਲ ਕਰਦਾ ਜੀ ਵੀ ਬੀਜ ਨਵਾਂ ਜ਼ਰੂਰ ਬੀਜਿਆ ਕਰੋ, ਭਾਵੇਂ ਥੋੜ੍ਹਾ ਬੀਜਿਆ ਕਰੋ। ਇੱਕ ਜ਼ਰੂਰੀ ਨਹੀਂ ਆਪਾਂ ਵੀ 10 ਕਿੱਲੇ ਨਵੇਂ ਬੀਜ ਦੇ ਲਾਉਣੇ ਆ, ਇੱਕ ਅੱਧਾ ਕਿੱਲਾ ਲਾ ਕੇ ਜਿੰਨੀ ਦੇਰ ਆਪਾਂ ਬੀਜਾਂਗੇ ਨਹੀਂ ਉਨੀ ਦੇਰ ਆਪਾਂ ਨੂੰ ਪਤਾ ਨਹੀਂ ਲੱਗਣਾ ਵੈਰਾਈਟੀ ਦਾ, ਬੀਜਾਂਗੇ ਫੇਰ ਹੀ ਕਾਮਯਾਬ ਹੋਊ।
ਜਿਸ ਤਰ੍ਹਾਂ ਹੜ੍ਹਾਂ ਦੇ ਨਾਲ ਬੜਾ ਯਾਨੀ ਕਿ ਖੇਤੀਬਾੜੀ ਦਾ ਕੰਮ ਪ੍ਰਭਾਵਿਤ ਹੋਇਆ ਵਾ, ਤੇ ਹੁਣ ਜਿਹੜੇ ਅਗਾਂਹ ਖੇਤੀਬਾੜੀ ਵਾਸਤੇ ਅਗਾਂਹ ਆਉਣ ਵਾਲੇ ਲੋਕ ਨੇ, ਉਹਨਾਂ ਲਈ ਤੁਹਾਡੇ ਵੱਲੋਂ ਕੀ ਖਾਸ ਡਿਸਕਾਊਂਟ ਜਾਂ ਰਿਆਇਤ?
ਮੈਂ ਸਰ ਜੀ ਦੇਖੋ ਹਾਲੇ ਤਾਂ ਸਾਰਾ ਕੈਲਕੂਲੇਸ਼ਨ ਕਰ ਰਹੇ ਹਾਂ ਅਸੀਂ ਵੀ ਕਿੰਨਾ ਨੁਕਸਾਨ ਹੈ, ਕਿੰਨੇ ਏਕੜ ਦਾ ਨੁਕਸਾਨ ਹੈ, ਪਰ ਜਿੰਨਾ ਵੀ ਸਾਡੀ ਹੈਸੀਅਤ ਹੈਗੀ ਹੈ ਉਸ ਹਿਸਾਬ ਨਾਲ ਅਸੀਂ ਜ਼ਿਮੀਂਦਾਰਾਂ ਨੂੰ ਪੂਰੀ ਮਦਦ ਕਰਾਂਗੇ ਜਿੰਨੀ ਹੋ ਸਕਦੀ ਹੈ।
ਅੱਛਾ, ਅੱਜ ਕਿਸਾਨ ਮੇਲੇ ਤੇ ਆਏ ਹੋ, ਬੀਜ ਵਗੈਰਾ ਜਿਹੜੇ ਲੈ ਕੇ ਜਾਣੇ ਕਣਕ ਦੇ ਜਾਂ ਲੈ ਲਏ ਜੀ?
ਹਾਂਜੀ ਹਾਂਜੀ, ਲੈਣੇ ਆ ਜੀ, ਹਜੇ ਦੇਖ ਰਹੇ ਆ।
ਦੇਖ ਰਹੇ ਹੋ।
ਹਾਂਜੀ,
ਕਿਆ ਮਿਲੇ ਹੋ ਜੀ ਪੀਏਯੂ ਦੇ ਜਿਹੜੇ ਐਕਸਪਰਟ ਨੇ, ਕਿਹੜੀ ਕਿਹੜੀ ਵੈਰਾਈਟੀ ਉਹਨਾਂ ਨੇ ਦੱਸੀ ਹੈ ਜਾਂ ਕੋਈ ਖਾਸ ਵੈਰਾਈਟੀ ਜਿਹੜੀ ਤੁਹਾਡੇ ਮਨ 'ਚ ਆ, ਕਿਹੜੀ ਲੈ ਕੇ ਜਾਂਦੇ ਹੋ?
ਖਾਸ ਜਿਵੇਂ ਜੀ 832 ਆ, ਇਹ ਪਰ ਲਾਈ ਸੀ, ਇਹਦਾ 65 ਮਣ ਝਾੜ ਨਿਕਲਿਆ ਜੀ।
ਹਾਂਜੀ। ਹਾਂਜੀ।
ਇਹ ਐਤਕੀ ਨਵਾਂ ਵੀ ਲੈ ਕੇ ਦੁਬਾਰੇ ਫਿਰ ਇਹੀ ਲਾਉਣ ਦੀ ਤਮੰਨਾ।
ਹਾਂਜੀ। ਕਿੰਨਾ ਕੁ ਪਾਣੀ ਲੈਂਦੀ, ਕਿੰਨਾ ਕੁ ਸਮਾਂ ਲੈਂਦੀ, ਜਿਸ ਤਰ੍ਹਾਂ ਹੁਣ ਨਵੀਆਂ ਵੈਰਾਈਟੀਆਂ ਜਿਹੜੀਆਂ ਪੀਏਯੂ ਵੱਲੋਂ ਜਿਹੜੀਆਂ ਸਿਫਾਰਿਸ਼ ਕੀਤੀਆਂ ਜਾ ਰਹੀਆਂ ਨੇ?
ਇਹ ਜੀ ਜਿਵੇਂ ਪਹਿਲਾਂ ਵਾਲੇ ਪੁਰਾਣੇ ਬੀਜ ਸੀ ਉਵੇਂ ਥੋੜੇ ਟਾਈਮ 'ਚ ਹੀ ਵਧੀਆ ਝਾੜ ਦਿੰਦੀ ਆ ਤੇ ਮੌਸਮ ਮੁਤਾਬਕ ਜਿਵੇਂ ਗਰਮੀ ਵੀ ਪੈ ਜੇ ਫਿਰ ਵੀ ਇਹ ਵਧੀਆ ਝਾੜ ਦਿੰਦੀ ਹੈ ਕਣਕ 832।
ਇਹ ਵੀ ਵਧੀਆ ਝਾੜ ਦਿੰਦੀ ਹੈ।
ਹਾਂਜੀ।
ਜਿਵੇਂ ਇਸ ਵਾਰੀ ਜਿਹੜੇ ਮੀਂਹ ਮੂੰਹ ਬਹੁਤ ਪਏ ਨੇ, ਹੜ੍ਹ ਵਗੈਰਾ ਆਏ ਨੇ, ਤੁਹਾਡੇ ਇਲਾਕੇ ਦੇ ਵਿੱਚ ਕੋਈ ਫਸਲ ਪ੍ਰਭਾਵਿਤ ਹੈ?
ਨਹੀਂ ਜੀ, ਫਸਲ ਤਾਂ ਜਿਵੇਂ ਐਤਕੀ ਝੋਨੇ ਨੂੰ ਜਿਹੜੀ ਉਹ ਡੋਡੀ ਜੀ ਪੈ ਗਈ, ਉਹਦੇ ਨਾਲ ਝਾੜ ਬਹੁਤ ਜਿਵੇਂ 5-7 ਗੱਟੇ ਘਟਣਗੇ।
872 ਨਵੀਂ ਵੈਰਾਈਟੀ ਆਈ ਹੈ ਜੀ, ਉਹਦੇ ਬਾਰੇ ਜਾਣਕਾਰੀ ਲਈ ਹੈ, ਲਾਉਂਗੇ ਇਸ ਵਾਰ ਐਤਕੀ ਜਾਂ ਫਿਰ ਪੁਰਾਣੀ ਲਾਉਂਗੇ?
ਨਹੀਂ ਜੀ, ਐਤਕੀ ਨਵਾਂ ਵੀ ਲੈ ਕੇ ਲਾਵਾਂਗੇ 832 ਦਾ।
ਟਰਾਈ ਕਰੋਗੇ?
ਪੁਰਾਣਾ ਵੀ ਰੱਖਿਆ ਹੋਇਆ ਵੈਸੇ, ਅੱਧਾ ਉਹ ਲਾਵਾਂਗੇ, ਅੱਧਾ ਨਵਾਂ ਲਾਵਾਂਗੇ।
ਸਰ, ਕਿਸਾਨ ਮੇਲੇ ਦੀ ਸ਼ੁਰੂਆਤ ਹੋਈ ਹੈ, ਕੀ ਕੁਝ ਕਿਸਾਨਾਂ ਲਈ ਨਵਾਂ, ਕਿਹੜੀਆਂ ਕਿਹੜੀਆਂ ਵੈਰਾਈਟੀਆਂ ਜਿਹੜੀਆਂ ਨੇ ਇਸ ਵਾਰ ਕਿਸਾਨਾਂ ਲਈ ਜਿਹੜੀਆਂ ਖਾਸ?
ਬਿਲਕੁਲ ਜੀ। ਆਪਣੇ ਕਣਕ ਦੇ ਵਿੱਚ ਜੀ ਇਸ ਵਾਰ ਪਹਿਲੀ ਵਾਰ ਆਪਾਂ PW 872 ਦੀ ਸਿਫਾਰਿਸ਼ ਕੀਤੀ ਆ ਪੰਜਾਬ ਦੇ ਲਈ ਜੀ, ਜਿਹਦਾ ਔਸਤਨ ਝਾੜ 24.5 ਕੁਇੰਟਲ ਪ੍ਰਤੀ ਏਕੜ ਆ। ਇਸ ਤੋਂ ਪਹਿਲਾਂ ਆਪਣੀ 826 ਚੱਲ ਰਹੀ ਹੈ ਜੀ, ਉਹਦਾ ਬਹੁਤ ਪੰਜਾਬ ਦੇ ਅੰਡਰ ਅਪਰੋਕਸੀਮੇਟ 40% ਦੇ ਏਰੀਆ ਹੈਗਾ, ਉਹਦੀ 24 ਕੁਇੰਟਲ ਸੀਗਾ ਔਸਤਨ ਝਾੜ, ਉਹਦਾ ਨਾਲੋਂ ਅੱਧਾ ਕੁਇੰਟਲ ਵੱਧ ਹੈ ਜੀ ਉਹਦਾ ਔਸਤਨ ਝਾੜ। ਤੇ ਪੱਕਣ ਦਾ ਸਮਾਂ ਇਹਦਾ ਸਰ 4 ਕੁ ਦਿਨ ਉਹਨਾਂ ਵੱਧ ਲੈਂਦੀ ਆ। ਤੇ ਦਰਮਿਆਨੇ ਕੱਦ ਦੀ ਵੈਰਾਈਟੀ ਆ, ਕਾਫੀ ਕਾਮਯਾਬ ਵੈਰਾਈਟੀ ਆ, ਟਰਾਇਲਾਂ ਦੇ ਵਿੱਚ ਇੱਕ ਵੈਰਾਈਟੀ ਅੱਵਲ ਰਹੀ ਆ।
ਅੱਜ ਜਿਸ ਤਰ੍ਹਾਂ ਕਿਹਾ ਜਾਂਦਾ ਸੀ ਪਿਛਲੇ ਕਈ ਵੈਰਾਈਟੀਆਂ ਦੇ ਵਿੱਚ ਕਿਸੇ 'ਚ ਫਾਈਬਰ, ਕਿਸੇ 'ਚ ਪ੍ਰੋਟੀਨ ਦੀ ਮਾਤਰਾ ਜਿਹੜੀ ਘੱਟ।
ਨਹੀਂ, ਇਹ ਨਾਰਮਲ ਸੈਗਮੈਂਟ ਦੀ ਵੈਰਾਈਟੀ ਹੈ, ਉਹ ਕੁਆਲਿਟੀ ਸੈਗਮੈਂਟ ਆਪਣਾ ਅਲੱਗ ਆ। ਉਹਦੇ ਵਿੱਚ ਆਪਣੀ ਪਹਿਲਾਂ ਜਿਵੇਂ PW 1 ਚਪਾਤੀ, PW zinc 2 ਵੈਰਾਈਟੀਆਂ ਪਹਿਲਾਂ ਹੀ ਆਪਾਂ ਦਿੱਤੀਆਂ ਨੇ, ਉਹ ਚੱਲ ਰਹੀਆਂ ਨੇ ਜੀ।
ਅੱਛਾ ਸਰ, ਇਹਦਾ ਜਿਹੜਾ ਬੀਜ ਅਵੇਲੇਬਲ ਹੋ ਗਿਆ ਅੱਜ?
ਵੀ ਅਵੇਲੇਬਲ ਆ ਜੀ, ਅੱਜ ਦੇ ਮੇਲੇ ਤੇ ਮਿਲ ਰਿਹਾ ਜੀ, 40 ਕਿਲੋ ਤੇ 20 ਕਿਲੋ ਦੀ ਪੈਕਿੰਗ ਮਿਲ ਰਹੀ ਆ ਕਿਸਾਨ ਵੀਰਾਂ ਨੂੰ।
ਤੇ ਕਿੰਨੇ ਕੁ ਕਿਸਾਨ ਆ ਰਹੇ ਆ ਪੁੱਛਣ ਲਈ, ਕਿੰਨੀ ਕੁ ਕੁਆਰੀ ਆ ਰਹੀ ਹੈ ਇਹਦੇ ਬਾਰੇ?
ਨਹੀਂ ਸਰ, ਪਹਿਲਾਂ ਵੀ ਜਿਹੜੇ ਮੇਲੇ ਗਏ ਇਹਦੀ ਡਿਮਾਂਡ ਕੁਐਰੀ ਬਹੁਤ ਆ ਰਹੀ ਹੈ ਜੀ ਤੇ ਚੰਗਾ ਰਿਸਪੌਂਸ ਆ, ਕਿਉਂਕਿ ਟਰਾਇਲਾਂ ਦੇ ਵਿੱਚ ਵੀ ਚੰਗਾ ਹੈ। 2022 ਦੇ ਵਿੱਚ ਆਪਣੀ ਪਹਿਲਾਂ ਕੌਮੀ ਪੱਧਰ ਤੇ ਸਿਫਾਰਿਸ਼ ਹੋ ਚੁੱਕੀ ਹੈ ਜੀ। ਉੱਥੇ ਇੱਕ ਟਰਾਇਲ ਚੱਲਦੀ ਸੀ, ਇਹਦੇ ਵਿੱਚ ਆਪਾਂ ਵੱਧ ਖਾਦ ਪਾਉਂਦੇ ਆ ਜੀ ਤੇ ਥੋੜ੍ਹੀ ਸਪਰੇਅ ਲੈਂਦੇ ਆ ਗਰੋਥ ਰੈਗੂਲੇਟਰਸ ਦੀ, ਉਹਨਾਂ ਵਿੱਚ ਵੀ ਅੱਵਲ ਸੀਗੇ। ਪਰ ਪੰਜਾਬ ਦੇ ਲਈ ਆਪਾਂ ਇਹਨਾਂ ਨੂੰ ਜੀ ਨਾਰਮਲ ਸਸਟੇਨੇਬਲ ਐਗਰੀਕਲਚਰ ਲਈ ਆਪਾਂ ਪੰਜਾਬ ਦੇ ਕਿਸਾਨ ਵੀਰ ਨੂੰ ਨਹੀਂ ਕਹਿੰਦੇ ਵੀ ਵੱਧ ਖਾਦ ਪਾਓ, ਜਦੋਂ ਆਪਣਾ ਨਾਰਮਲ ਖਾਦ ਪਾਣੀ ਨਾਲ ਸਪਰੇਆਂ ਨਾਲ ਹੀ ਵਧੀਆ ਝਾੜ ਮਿਲ ਰਿਹਾ। ਇਹਨੂੰ ਅਸੀਂ 2-3 ਸਾਲ ਟੈਸਟ ਕੀਤਾ ਨਾਰਮਲ ਖਾਦ ਦੇ ਉੱਤੇ ਤੇ ਵਧੀਆ ਰਿਸਪੌਂਸ ਉੱਥੇ ਵੀ ਆਇਆ ਤੇ ਉੱਥੇ ਵੀ ਇਹ ਉੱਤੇ ਆ ਰਹੀ ਹੈ ਜੀ ਝਾੜ ਦੇ।
ਤੇ ਆਮ ਕਣਕ ਨਾਲੋਂ ਝਾੜ 'ਚ
ਜਿਹੜੀ ਆਪਣੀ ਪਹਿਲਾਂ 826 ਆ ਜੀ, ਔਸਤਨ ਝਾੜ ਦੇ ਵਿੱਚ ਅੱਧਾ ਕੁਇੰਟਲ ਫਰਕ ਹੈਗਾ ਜੀ। ਵਾਧਾ ਵਾਧਾ ਜੀ, ਵਾਧਾ ਜੀ, ਵਾਧਾ ਹੈ, 24.5 ਕੁਇੰਟਲ ਆ ਜੀ। ਪਾਣੀ, ਖਾਦ, ਪਾਣੀ, ਸਪਰੇਅ ਸਾਰੀ ਨਾਰਮਲ ਜਿਹੜੀ ਆਪਣੀ ਪਹਿਲਾਂ ਸਿਫਾਰਿਸ਼ ਆ ਜੀ ਉਹੀ ਆ, ਵੱਧ ਨਹੀਂ ਕਰ ਰਹੇ।
ਜਿਸ ਤਰ੍ਹਾਂ ਹੜ੍ਹਾਂ ਦੀ ਮਾਰ ਪਈ ਆ ਕਈ ਇਲਾਕਿਆਂ ਦੇ ਵਿੱਚ ਤੇ ਮਿੱਟੀ ਦਾ ਬਦਲ ਵੀ ਹੋਇਆ ਵਾ, ਕੀ ਲੱਗਦਾ ਕਿ ਕਿਹੜੀ ਫਸਲ ਦੀ ਜਿਹੜੀ ਹੈ ਇਸ ਵਾਰੀ ਸਿਫਾਰਿਸ਼ ਜਾਂ ਫਿਰ?
ਇਹ ਤਾਂ ਜੀ ਇਦਾਂ ਜੀ, ਹੁਣ ਉੱਥੇ ਕਿੰਨਾ ਕੁ ਸਮਾਂ ਲੱਗਦਾ ਮਿੱਟੀ ਨੂੰ ਦੁਬਾਰਾ ਸਹੀ ਕਰ ਲਈ ਜੀ। ਜਿੱਥੇ ਜ਼ਿਆਦਾ ਸਿਲਟ ਜਮ੍ਹਾਂ ਹੋ ਗਈ ਹੈ, ਉੱਥੇ ਥੋੜ੍ਹੀ ਜਿਹੀ ਫਸਲ ਦੇ ਉੱਤੇ ਜ਼ਰੂਰ ਇਫੈਕਟ ਆਊਗਾ ਜੀ, ਕਿਉਂਕਿ ਉਪਜਾਊ ਸ਼ਕਤੀ ਵੀ ਘਟਦੀ ਹੈ, ਕਿਉਂਕਿ ਹੋਰ ਮਿੱਟੀ ਵਿੱਚ ਰਲ ਗਈ ਹੈ ਤਾਂ ਉਹਨੂੰ ਥੋੜ੍ਹਾ ਟਾਈਮ ਲੱਗੂਗਾ। ਤਾਂ ਉਹ ਜਿਵੇਂ ਵੀ ਦੇਖਿਆ ਜਾਊਗਾ, ਅਥਾਰਟੀਜ਼ ਵੱਲੋਂ ਕੁਝ ਆਪਣੇ ਸਰਕਾਰ ਵੱਲੋਂ ਵੀ ਐਲਾਨ ਹੋਏ ਨੇ, ਉਸ ਤਰੀਕੇ ਨਾਲ ਉਹਨਾਂ ਨੂੰ ਬੀਜ ਦਿੱਤੇ ਜਾਣਗੇ ਜਿਵੇਂ ਸਰਕਾਰ।
ਵੀ ਅੱਜ ਕਿਹੜਾ ਬੀਜ ਲਾਂਚ ਕੀਤਾ ਗਿਆ ਹੈ, ਕੀ ਖਾਸੀਅਤ ਹੈ?
ਮੈਂ ਸਭ ਤੋਂ ਪਹਿਲਾਂ ਤਾਂ ਜਿਹੜੇ ਆਪਣੇ ਪੰਜਾਬ, ਹਰਿਆਣਾ ਤੇ ਯੂਪੀ ਜਾਂ ਭਾਰਤ ਦੇ ਵੱਖ ਵੱਖ ਹਿੱਸਿਆਂ ਤੋਂ ਜ਼ਿਮੀਂਦਾਰ ਮੇਲਾ ਦੇਖਣ ਆਏ, ਉਹਨਾਂ ਨੂੰ ਜੀ ਆਇਆਂ ਕਹਿੰਦਾ ਜੀ। ਬਾਕੀ ਇਸ ਸਾਲ ਅਸੀਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੀ ਵੈਰਾਈਟੀ ਹੈ ਜੀ PBW 872, ਉਹ ਲਾਂਚ ਕੀਤੀ ਹੈ PAU ਨੇ ਮਿਲ ਕੇ। ਜਿਹੜੀਆਂ ਹੁਣ ਤੱਕ ਜਿੰਨੀਆਂ ਵੀ ਵੈਰਾਈਟੀਆਂ ਆਈਆਂ, ਉਹਨਾਂ ਸਭ ਨਾਲੋਂ ਵੱਧ ਝਾੜ ਹੈ ਜੀ।
ਕੀ ਖਾਸੀਅਤ ਹੈਗੀ ਹੈ ਜਿਹੜੀਆਂ ਪਹਿਲੀਆਂ ਉਹਨਾਂ ਨੂੰ ਬਿਮਾਰੀ ਤੋਂ ਕਿਸ ਤਰ੍ਹਾਂ ਰਾਹਤ ਮਿਲੀ?
ਸਰ ਜੀ, ਕੋਈ ਵੀ ਯੂਨੀਵਰਸਿਟੀ ਕੋਈ ਵੀ ਵੈਰਾਈਟੀ ਨਵੀਂ ਕਰਦੀ ਹੈ ਨਾ, ਉਹਦੇ ਜਿਹੜੀ ਪਿਛਲੀਆਂ ਵੈਰਾਈਟੀਆਂ ਹੁੰਦੀਆਂ ਉਹਦੇ ਵਿੱਚ ਕੁਝ ਪਲੱਸ ਮਤਲਬ ਕਿ ਜੈਨੇਟਿਕ ਵੈਰਾਈਟੀ ਕਰਕੇ ਉਹਨੂੰ ਪਿਓਰ ਕਰਕੇ ਜ਼ਿਆਦਾ ਝਾੜ ਵਾਲੀ ਵੈਰਾਈਟੀ ਕਰਦੇ ਆ।
ਤੇ ਕਿਸ ਤਰ੍ਹਾਂ ਨਾਲ ਲੱਗ ਰਿਹਾ ਜਿਸ ਤਰ੍ਹਾਂ ਪੰਜਾਬ ਕਈ ਹਿੱਸੇ ਹੜ੍ਹਾਂ ਦੀ ਲਪੇਟ 'ਚ ਨੇ, ਕਿਸਾਨਾਂ ਦੇ ਵਿੱਚ ਕਿੰਨਾ ਸੁਧਾਰ ਆਇਆ
ਹੈ ਜੀ ਰੁਝਾਨ ਤਾਂ ਜਿਹੜੇ ਜ਼ਿਮੀਂਦਾਰਾਂ ਦਾ ਵਿਚਾਰਿਆਂ ਦਾ ਨੁਕਸਾਨ ਹੋਇਆ ਉਹ ਤਾਂ ਬਹੁਤ ਜ਼ਿਆਦਾ ਹੋਇਆ ਜੀ, ਉਹਨਾਂ ਦਾ ਨੁਕਸਾਨ ਹੈਗਾ ਹੀ ਆ, ਪਰ ਜਿਨ੍ਹਾਂ ਦਾ ਜਿਹੜੇ ਠੀਕ ਹੈ, ਜਿਨ੍ਹਾਂ ਦੀਆਂ ਫਸਲਾਂ ਝੋਨੇ ਵਧੀਆ ਖੜੇ ਆ, ਉਮੀਦ ਆ ਵੀ ਵਧੀਆ ਝੋਨੇ ਦੀ ਭਰਪੂਰ ਫਸਲ ਹੋਊਗੀ ਜੀ।
ਅੱਜ ਕਿੰਨਾ ਕੁ ਕਰੇਜ਼ ਹੈਗਾ ਲੈਣ ਲਈ?
ਅੱਜ ਕਾਫੀ ਹੈ ਜੀ, 872 ਦੀ ਕਾਫੀ ਮਤਲਬ ਕਿ ਹੈ ਜੀ।
ਹੋਰ ਕੀ ਕੀ ਬ੍ਰਾਂਡ ਦੀ ਸਟੋਰ ਵੱਲੋਂ ਇਸ ਵਾਰ ਜਿਹੜਾ ਸੀਜ਼ਨ ਲਈ ਦਿੱਤਾ ਹੈ?
ਹੋਰ ਸਰ ਜੀ, ਸਾਡੇ ਕੋਲ ਇੱਕ ਦਿੱਲੀ ਯੂਨੀਵਰਸਿਟੀ ਦੀ ਵੈਰਾਈਟੀ ਹੈ HD 3386, ਉਹ ਵੀ ਬਹੁਤ ਚੰਗੀ ਵੈਰਾਈਟੀ ਹੈ, ਉਹ ਵੀ ਆਮ ਵੈਰਾਈਟੀਆਂ ਨਾਲੋਂ ਵੱਧ ਝਾੜ ਦਿੰਦੀ ਹੈ। ਇੱਕ ਸਾਡੀ ਆਪਣੀ ਰਿਸਰਚ ਵੈਰਾਈਟੀ ਹੈ ਜੀ ਸੁਪਰ 36 BR super BR 36, ਉਹ ਤਾਂ ਮਤਲਬ ਕਿ ਸਾਰਿਆਂ ਨਾਲੋਂ ਟੌਪ ਤੇ ਵੈਰਾਈਟੀ ਹੈ, ਜਿੰਨਾ ਮਤਲਬ ਕਿ ਤਕਰੀਬਨ ਝੋਨੇ ਨਾਲ ਝਾੜ ਤੱਕ ਵੀ ਨਿਕਲਦਾ।
ਕਿੰਨਾ ਝਾੜ ਹੈਗਾ ਜੀ 872 ਦਾ?
872 ਦਾ ਮੰਨ ਕੇ ਚੱਲੋ ਵੀ 28 ਤੋਂ ਲੈ ਕੇ 30 ਕੁਇੰਟਲ ਦੇ ਵਿੱਚ ਵਿੱਚ, ਮਤਲਬ ਕਿ 26 ਤੋਂ ਲੈ ਕੇ, ਬਾਕੀ ਦੇਖੋ ਜੀ ਝਾੜ ਜਿਹੜਾ ਹੁੰਦਾ ਉਹ ਜ਼ਮੀਨ ਤੇ ਤੇ ਮੌਸਮ ਤੇ ਬਹੁਤ ਡਿਪੈਂਡ ਕਰਦਾ। ਜਿੰਨਾ ਮਤਲਬ ਕਿ ਜੇ ਮੌਸਮ ਤੇ ਜ਼ਮੀਨ ਸਹੀ ਹੈ ਜੇ ਤਾਂ ਝਾੜ ਨੈਚੁਰਲੀ ਵੱਧਦਾ ਹੀ ਵੱਧਦਾ ਹੈ।
ਤੁਹਾਡੇ ਕੋਲ ਬੀਜ ਅਵੇਲੇਬਲ ਹੈਗਾ ਨੇ?
ਹਾਂਜੀ, ਬਿਲਕੁਲ ਅਵੇਲੇਬਲ ਹੈ ਜੀ ਔਰ ਪੂਰੇ ਐਨ ਕੰਟਰੋਲ ਰੇਟ ਤੇ ਹੈ ਜੀ। ਮਤਲਬ ਕਿ ਜਿੰਨੇ ਵੀ ਮੇਰੇ ਖਿਆਲ ਮਾਰਕੀਟ 'ਚ ਸਾਰਿਆਂ ਨਾਲੋਂ ਘੱਟ ਰੇਟ ਆ ਆਪਣਾ ਝੋਨੇ। ਮੈਂ ਤਾਂ ਇਹੀ ਅਪੀਲ ਕਰਦਾ ਜੀ ਵੀ ਬੀਜ ਨਵਾਂ ਜ਼ਰੂਰ ਬੀਜਿਆ ਕਰੋ, ਭਾਵੇਂ ਥੋੜ੍ਹਾ ਬੀਜਿਆ ਕਰੋ। ਇੱਕ ਜ਼ਰੂਰੀ ਨਹੀਂ ਆਪਾਂ ਵੀ 10 ਕਿੱਲੇ ਨਵੇਂ ਬੀਜ ਦੇ ਲਾਉਣੇ ਆ, ਇੱਕ ਅੱਧਾ ਕਿੱਲਾ ਲਾ ਕੇ ਜਿੰਨੀ ਦੇਰ ਆਪਾਂ ਬੀਜਾਂਗੇ ਨਹੀਂ ਉਨੀ ਦੇਰ ਆਪਾਂ ਨੂੰ ਪਤਾ ਨਹੀਂ ਲੱਗਣਾ ਵੈਰਾਈਟੀ ਦਾ, ਬੀਜਾਂਗੇ ਫੇਰ ਹੀ ਕਾਮਯਾਬ ਹੋਊ।
ਜਿਸ ਤਰ੍ਹਾਂ ਹੜ੍ਹਾਂ ਦੇ ਨਾਲ ਬੜਾ ਯਾਨੀ ਕਿ ਖੇਤੀਬਾੜੀ ਦਾ ਕੰਮ ਪ੍ਰਭਾਵਿਤ ਹੋਇਆ ਵਾ, ਤੇ ਹੁਣ ਜਿਹੜੇ ਅਗਾਂਹ ਖੇਤੀਬਾੜੀ ਵਾਸਤੇ ਅਗਾਂਹ ਆਉਣ ਵਾਲੇ ਲੋਕ ਨੇ, ਉਹਨਾਂ ਲਈ ਤੁਹਾਡੇ ਵੱਲੋਂ ਕੀ ਖਾਸ ਡਿਸਕਾਊਂਟ ਜਾਂ ਰਿਆਇਤ?
ਮੈਂ ਸਰ ਜੀ ਦੇਖੋ ਹਾਲੇ ਤਾਂ ਸਾਰਾ ਕੈਲਕੂਲੇਸ਼ਨ ਕਰ ਰਹੇ ਹਾਂ ਅਸੀਂ ਵੀ ਕਿੰਨਾ ਨੁਕਸਾਨ ਹੈ, ਕਿੰਨੇ ਏਕੜ ਦਾ ਨੁਕਸਾਨ ਹੈ, ਪਰ ਜਿੰਨਾ ਵੀ ਸਾਡੀ ਹੈਸੀਅਤ ਹੈਗੀ ਹੈ, ਉਸ ਹਿਸਾਬ ਨਾਲ ਅਸੀਂ ਜ਼ਿਮੀਂਦਾਰਾਂ ਨੂੰ ਪੂਰੀ ਮਦਦ ਕਰਾਂਗੇ ਜਿੰਨੀ ਹੋ ਸਕਦੀ ਹੈ।